ਹੈਲੋ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਹਾਂ ਜੀ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਹੈਗਾ ਆਪਣਾ ਸਵੇਰ ਸਵੇਰ ਦਾ ਹੀ ਟਾਈਮ ਆ, ਮਾਰਨਿੰਗ ਦਾ। ਤੇ ਵਲੌਗ ਇਹ ਹੁੰਦਾ ਕਿ ਸਵੇਰੇ ਸ਼ੁਰੂ ਕੀਤਾ ਹੋਏ ਨਾ, ਭਾਵੇਂ ਸ਼ਾਮ ਤੱਕ ਚੱਲ ਜੇ ਤੇ ਫਿਰ ਬਣ ਜਾਂਦਾ ਵਾ। ਜੇ ਸਵੇਰੇ ਹੀ ਸ਼ੁਰੂ ਨਹੀਂ ਕੀਤਾ ਹੈਗਾ ਨਾ, ਤੇ ਉਹ ਫਿਰ ਫਲੋ ਹੀ ਨਹੀਂ ਬਣਦਾ ਹੈਗਾ, ਦਿਲ ਹੀ ਨਹੀਂ ਕਰਦਾ ਫਿਰ ਬਣਾਉਣ ਨੂੰ। ਫਿਰ ਇੱਕ ਅੱਧਾ ਦਿਨ ਜਿਹੜਾ ਸਕਿੱਪ ਹੋ ਜਾਂਦਾ ਇੱਦਾਂ ਹੀ। ਤੇ ਇੱਥੇ ਮੈਂ ਕਰ ਰਹੀ ਸੀ ਜੀ, ਇਹ ਨਾ ਚਾਦਰ ਕੱਢੀ ਸੀ, ਇਹ ਵਿਛਾਉਂਦੀ ਨਹੀਂ ਵਾਈਟ ਕਲਰ ਦੀ। ਤੇ ਮਸ਼ੀਨ ਨਾ ਉਹ ਕਰਾਈ ਸੀ, ਪੂਰੀ ਸਾਫ਼ ਕਰਾਈ ਸੀ। ਤੇ ਆਪਾਂ ਨੂੰਹ ਸੱਸ ਸਲਾਹ ਕਰਦੀਆਂ ਸੀ।
ਆਹ ਮਸ਼ੀਨ ਦੀ ਆਪਾਂ ਕਰਾਈ ਸੀ ਸਰਵਿਸ, ਪੂਰੀ ਐਂ ਕਲੀਨ ਕਰ ਲਈ, ਸਾਫ਼ ਕਰ ਲਈ। ਇਹ ਖਾਨਾ ਚੱਲਦਾ ਨਹੀਂ, ਪੂਰਾ ਉਹਨੇ ਨਾ ਸਾਫ਼ ਕਰਤਾ ਸਾਰਾ ਹੀ, ਖੋਲ ਖਾਲ ਕੇ ਐਂ ਪੂਰੀ ਡਰਾਈ ਕਲੀਨ ਕਰ ਦਿੱਤੀ ਆ। ਇਹ ਵੀ ਖਾਨਾ ਪੂਰਾ ਸਾਫ਼ ਕਰਤਾ। ਕੱਪੜੇ ਹੁਣ ਆਪਾਂ ਰੱਖੇ ਆ ਤੇ ਇਹਦਾ ਆਪਾਂ ਸੋਚ ਰਹੇ ਹਾਂ ਕਿ ਕਵਰ ਬਣਾਈਏ ਤੇ ਇਹਦਾ ਚਾਦਰ ਦਾ। ਤੇ ਵੈਸੇ ਵੀ ਜਿਹੜੇ ਦੂਜੇ ਹੁੰਦੇ ਨਾ, ਉਹ ਫਟ ਜਾਂਦੀਆਂ ਵਾ, ਫਟ ਜਾਂਦੇ ਕਵਰ। ਤੇ ਮੇਰਾ ਤਾਂ ਇਹਦਾ ਜਿਹੜਾ ਬਣਾਉਣ ਦਾ ਕਵਰ, ਵੇਖੋ ਹੁਣ ਕੀ ਡਿਸਾਈਡ ਹੁੰਦਾ।
ਆਪਾਂ ਨੂੰਹ ਸੱਸ ਸਲਾਹ ਕਰਦੀਆਂ ਸੀ ਕਿ ਮਤਲਬ ਇਹਦਾ ਨਾ ਕਵਰ ਬਣਾ ਦਿੱਤਾ ਜਾਵੇ। ਜਿਹੜਾ ਪਹਿਲੇ ਕਵਰ ਹੁੰਦੇ ਨਾ, ਉਹ ਫਿਰ ਜਿਹੜੇ ਦੂਜੇ ਕੱਪੜੇ ਦੇ ਹੁੰਦੇ ਆ, ਉਹ ਨਾ ਟਾਈਗਰ ਪਾੜ ਦਿੰਦਾ ਵਾ ਜਾਂ ਉੱਦਾਂ ਵੀ ਫਟ ਫੁੱਟ ਜਾਂਦੇ ਆ ਜਾਂ ਜਿੱਪਾਂ ਖਰਾਬ ਹੋ ਗਈਆਂ, ਹੈ ਨਾ। ਤੇ ਇੱਦਾਂ ਘਰ ਬਣਾਏ ਜਿਹੜੇ ਚੰਗੇ ਆ। ਉਹ ਮਸ਼ੀਨ 'ਚ ਨਾ ਉਹਦੀ ਨਾ ਜਿਹੜੀ ਸੂਈ ਆ ਨਾ, ਉਹ ਟੁੱਟੀ ਪਈ ਆ। ਉਹ ਲਿਆ ਕੇ ਤੇ ਮੈਂ ਇਹੀ ਚਾਦਰ ਦਾ ਨਾ ਕਵਰ ਬਣਾ ਦੂੰਗੀ। ਬਣਾਉਣਾ ਤਾਂ ਖੈਰ ਨਹੀਂ ਆਉਂਦਾ, ਬਟ ਆਈਡੀਆ ਨਾਲ ਜਿਹੜਾ ਉਹ ਬਣਾ ਦੂੰਗੀ ਹੁਣ। ਤੇ ਇਹ ਵਧੀਆ ਲੱਗਦੀ ਵੈਸੇ ਨਾ, ਵਾਈਟ ਕਲਰ ਹੀ ਉਹਦਾ ਵਾ, ਉਹਦਾ ਮਸ਼ੀਨ ਦਾ, ਤੇ ਵਾਈਟ ਹੀ ਇਹਦਾ ਵਾ। ਤੇ ਉਹ ਨਾ ਬੜਾ ਵਧੀਆ ਲੱਗਣ ਡਿਆ ਸੀ ਕਾਟਨ ਦੀ। ਤੇ ਵਿਛਾਉਂਦੇ ਨਹੀਂ, ਚਾਦਰ ਇੱਦਾਂ ਪਈ ਹੈ। ਤੇ ਇਸ ਕਰਕੇ ਮੈਂ ਕਿਹਾ ਚੱਲ ਇਹਦਾ ਨਾ ਇਹਨੂੰ ਯੂਜ਼ 'ਚ ਲੈ ਆਉਂਦੇ, ਜ਼ਰੂਰੀ ਸੁੱਟਣੀ ਆ। ਤੇ ਇਹਦਾ ਜਿਹੜਾ ਫਰਿੱਜ, ਇਹਦਾ ਮਸ਼ੀਨ ਦਾ ਕਵਰ ਬਣਾ ਦਿੰਦੇ ਹਾਂ ਇੱਕ, ਵਧੀਆ ਲੱਗੂਗਾ ਵੇਖਣ ਵਾਸਤੇ। ਅਸੀਂ ਇਹ ਸਲਾਹ ਕਰਦੀਆਂ ਪਈਆਂ ਸੀ।
ਤੇ ਇਹ ਵਾਲੇ ਸੀ ਆਏ parcel ਜਿਹੜੇ ਕਿ ਮੈਂ ਤੁਹਾਨੂੰ ਵਿਖਾਏ ਸੀ ਪਿਛਲੇ ਵਲੌਗ 'ਚ। ਤੇ ਇਹ ਹੈਗਾ ਮੇਕਅਪ, ਨਿਊ ਮੇਕਅਪ। ਇਹਦੇ ਵੀਡੀਓ ਜਿਹੜੀ ਮੈਂ ਦੂਜੇ ਚੈਨਲ ਤੇ ਪਾ ਚੁੱਕੀ ਆ, ਜੇ ਤੁਸੀਂ ਨਹੀਂ ਵੇਖੀ ਤੇ ਜਾ ਕੇ ਤੁਸੀਂ ਵੇਖ ਸਕਦੇ ਜੇ। ਬਹੁਤ ਵਧੀਆ ਵਧੀਆ ਪ੍ਰੋਡਕਟ ਜਿਹੜੇ ਇਹਦੇ ਵਿੱਚ ਆਏ ਆ। ਤੇ ਇਹ ਵਾਲਾ ਤੇ ਇਹ ਵਾਲਾ, ਇਹ ਵਾਲੇ parcel ਅਜੇ ਓਪਨ ਨਹੀਂ ਕੀਤੇ, ਇਹ Amazon ਤੋਂ ਆਏ ਆ। ਇਹ ਤਿੰਨੋਂ ਹੀ parcel ਮੈਂ ਤੁਹਾਨੂੰ ਖੋਲ ਕੇ ਵਿਖਾਉਣੀ ਇਹਦੇ ਵਿੱਚ ਕੀ ਆ। ਤੇ ਬਹੁਤ ਹੀ ਵਧੀਆ ਜਿਹੜੀ ਪੈਕੇਜਿੰਗ ਕੀਤੀ ਆ। ਇਹ 'ਚ ਹੈਗੇ ਨੇ ਵਾਲਪੇਪਰ। ਤੇ ਜਿੱਦਾਂ ਮੈਂ ਤੁਹਾਨੂੰ ਕਿਹਾ ਸੀ ਰਸੋਈ ਵਾਸਤੇ, ਤੇ ਥੋੜੀ ਨਾ ਲੁੱਕ ਚੇਂਜ ਕਰਾਂਗੇ ਰਸੋਈ ਦੀ ਇਸ ਦੀਵਾਲੀ ਤੇ, ਤੇ ਕੁਛ ਨਵਾਂ ਜਿਹਾ ਕਰਾਂਗੇ। ਉਹਦੇ ਵਾਸਤੇ ਜਿਹੜਾ ਉਹ ਮੰਗਵਾਇਆ ਸੀ ਪਹਿਲਾਂ, ਜਿਹੜਾ ਤੁਹਾਨੂੰ ਪਤਾ ਲੱਗਾ ਹੋਇਆ ਸੀ। ਤੇ ਇਹਦੇ ਵਿੱਚ ਆਏ ਨੇ 5, ਵੇਖ ਸਕਦੇ ਤੁਸੀਂ, ਮੈਂ ਨਾ ਪੰਜ ਮੰਗਾਏ ਸੀ। ਤੇ ਇਹ ਹੈਗੇ ਕੁਛ ਪੀਚ ਕਲਰ ਦੇ, ਇੱਕ ਮੈਂ ਤੁਹਾਨੂੰ ਕੱਢ ਕੇ ਵਿਖਾ ਦਿੰਨੀ ਆ ਖੋਲ ਕੇ। ਕੱਟਣਾ ਪੈਣਾ ਇਹਨੂੰ।
ਇਹ ਵੇਖੋ, ਇਹ ਵਾਲਾ ਕਲਰ ਆ, ਪੀਚ ਜਿਹਾ ਕਲਰ ਆ, ਜਿੱਦਾਂ ਸ਼ੇਡਡ ਹੁੰਦੀ ਨਾ ਪੀਚ ਤੇ ਵਾਈਟ ਦੀ, ਉਹ ਵਾਲੀ ਚੀਜ਼ ਆ ਇਹ ਵਾਲਾ। ਤੇ ਮੈਂ ਇੱਥੇ ਪਿਕ ਲਗਾ ਦੂੰਗੀ ਕਿਹੜਾ ਵਾਲਾ ਮੰਗਾਇਆ ਵਾ ਤੇ ਕਿੰਨੇ ਦਾ ਪਿਆ ਇਹ ਸਾਰਾ। ਇਹ ਪੂਰੇ 5 ਜਿਹੜੇ ਉਹ ਕਿੰਨੇ ਦੇ ਪਏ, ਉਹ ਵੀ ਮੈਂ ਤੁਹਾਨੂੰ ਜਿਹੜਾ ਉਹ ਪਿਕ ਦੇ ਨਾਲ ਹੀ ਜਿਹੜਾ ਉਹ ਦੱਸ ਦਾਂਗੀ ਕਿੰਨੇ ਦਾ ਪਿਆ। ਤੇ ਇੱਕ ਇਹ ਵਾਲਾ ਵਾ, ਇਹ ਜਿਹੜਾ ਨੀਚੇ ਜਿਹੜੀ ਸੈਲਫ ਹੁੰਦੀ ਨਾ, ਉੱਤੇ ਪਾਉਣ ਵਾਸਤੇ। ਮੈਂ ਤੁਹਾਨੂੰ ਵਿਖਾਉਣੀ ਆ ਕਿੱਥੇ ਕਿੱਥੇ ਆਪਾਂ ਲਾਣਾ ਵਾ, ਉਹ ਵੀ ਤੁਹਾਨੂੰ ਵਿਖਾਉਂਗੀ ਤੇ ਜਦੋਂ ਲਗਾਵਾਂਗੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਕੀ ਕੀ ਨਵਾਂ ਆਪਾਂ ਲੁੱਕ ਕ੍ਰੀਏਟ ਕੀਤੀ ਆ। ਤੇ ਇਹ ਵੀ ਕਲਰ ਬਹੁਤ ਹੀ ਵਧੀਆ, ਬਹੁਤ ਹੀ ਸੋਹਣਾ ਲੱਗਾ ਸੀ ਕਲਰ ਆਹ ਵਾਲਾ, ਇਹ ਵਾਲਾ। ਇਹਦੀ ਵੀ ਪਿਕ ਮੈਂ ਇੱਥੇ ਲਗਾ ਦੂੰਗੀ ਤੇ ਉਹ ਵੀ ਤੁਸੀਂ ਵੇਖ ਸਕਦੇ। ਇਹਦੇ ਵਿੱਚ ਇੱਥੇ ਲਿਖਿਆ ਹੋਇਆ ਕਿਚਨ ਵਾਸਤੇ ਆ, ਕਿਤੇ ਵੀ ਤੁਸੀਂ ਲਗਾ ਸਕਦੇ ਜੇ ਤੇ ਉੱਪਰ ਵੀ ਤੁਸੀਂ ਲਗਾ ਸਕਦੇ ਦੀਵਾਰ ਤੇ ਵੀ, ਤੇ ਇਹ ਤੁਸੀਂ ਫਲੋਰ ਤੇ ਵੀ ਲਗਾ ਸਕਦੇ ਜੇ। ਤੇ ਇਹ ਮੈਂ ਮੰਗਾਏ ਸੀ ਚਾਰ, ਇਹ ਚਾਰ ਦਾ ਬੰਡਲ ਆਇਆ, ਵੇਖ ਸਕਦੇ ਤੁਸੀਂ। ਆਹ ਵੇਖੋ ਚਾਰ। ਤੇ ਇਹਦੀ ਪਿਕ ਵੀ ਮੈਂ ਇੱਥੇ ਲਗਾ ਦੂੰਗੀ, ਪ੍ਰਾਈਸ ਵੀ ਲਗਾ ਦੂੰਗੀ। ਤੇ ਤੀਸਰਾ ਸੀ ਆਹ ਵਾਲਾ। ਇਹ ਸੀ ਗ੍ਰੇ ਕਲਰ ਦਾ, ਹਾਂ ਵੇਖ ਸਕਦੇ। ਇਹ ਮੈਂ ਇੱਕੋ ਹੀ ਮੰਗਵਾਇਆ ਵਾ। ਇਹ ਥੋੜਾ ਇਹਨੂੰ ਨਾ ਅਲੱਗ ਜਿਹੀ ਲੁੱਕ ਨਾਲ ਕ੍ਰੀਏਟ ਕਰਾਂਗੇ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਇਹ ਵਾਲਾ ਸੀ ਤੇ ਇਹ ਤਿੰਨੋਂ ਪਾਰਸਲ ਜਿਹੜੇ ਸੀ ਆਏ ਸੀ ਤੇ ਬਹੁਤ ਹੀ ਇਹ ਪਏ ਤੇ ਕੋਸਟਲੀ ਆ, ਬਟ ਇਹ ਆ ਕਿ ਰਸੋਈ ਦੀ ਲੁੱਕ ਜਿਹੜੀ ਉਹ ਚੇਂਜ ਹੋ ਜੂਗੀ। ਮੰਮੀ ਨੂੰ ਵਿਖਾਉਨੇ ਆ, ਅਜੇ ਤੱਕ ਖੋਲੇ ਨਹੀਂ, ਇਸ ਕਰਕੇ ਵਿਖਾਏ ਨਹੀਂ ਕਿਸੇ ਨੂੰ, ਤੇ ਮੰਮੀ ਨੂੰ ਵੀ ਵਿਖਾਉਨੇ ਆ ਕਲਰ ਕਿਹੜੇ ਕਿਹੜੇ ਆ। ਹਾਂ ਵੇਖੋ, ਚਾਰ ਆ ਨਾ ਤੇ ਪੀਚ ਆ ਵਾ, ਪੰਜ ਆ। ਤੇ ਇਹ ਵਾਲਾ, ਇਹ ਸੁਰਮਾ ਹੈ ਤੇ ਡੈਕੋਰੇਸ਼ਨ ਵਾਸਤੇ, ਜਿੱਦਾਂ ਟੇਬਲ ਤੇ ਵਿਛਾਉਣ ਨੂੰ ਜਾਂ ਦਰਾਜ਼ਾਂ ਵਗੈਰਾ 'ਚ ਨਾ ਇਹਨੂੰ ਯੂਜ਼ ਕਰ ਲਾਂਗੇ ਇੱਕ ਨੂੰ। ਤੇ ਬਾਕੀ ਆ ਰਸੋਈ ਵਾਸਤੇ।
ਇਹ ਸਾਹਮਣੇ ਲੱਗਣੇ ਤੇ ਇਹ
ਇਹ ਥੱਲੇ ਜਿੱਥੇ ਰੋਟੀ ਬਣਾਈ ਦੀ ਸੈਲਫ ਤੇ, ਤੇ ਉਹਨਾਂ ਤੇ ਜਿਹੜੇ ਖਾਨੇ ਬਣੇ ਨੀ ਉੱਥੇ।
ਅੱਛਾ, ਨਹੀਂ, ਠੀਕ ਹੈ। ਪੈਸੇ।
ਹਾਂ, ਤੇ ਮੇਕਅਪ ਹੀ ਉਹ ਵੀ ਵਿਖਾਇਆ। ਇਹ ਸੀ ਪਾਰਸਲ ਇਹ ਵਾਲੇ Amazon ਵਾਲੇ, ਤੇ ਇਹਨੂੰ ਡੈਕੋਰੇਸ਼ਨ ਕਰਾਂਗੇ ਆਪਾਂ, ਤੁਹਾਡੇ ਨਾਲ ਸ਼ੇਅਰ ਕਰਾਂਗੇ ਜ਼ਰੂਰ।
ਐਤਕਾਂ ਜਿਹੜਾ ਆਹ ਵਾਲਾ ਟੇਬਲ ਜਿਹੜਾ ਨਾ ਇੱਥੇ ਰੱਖਤਾ, ਇੱਥੇ ਚੀਜ਼ਾਂ ਸੈੱਟ ਕਰਦੇ। ਇੱਥੇ ਸਿਲੰਡਰ ਆ ਗਏ, ਇਹਦੇ ਥੱਲੇ ਕਾਫੀ ਜ਼ਿਆਦਾ ਉਹੀ ਖਲਾਰਾ ਸੀ, ਸਾਰਾ ਸਾਂਭਤਾ। ਇਹ ਵਾਲਾ ਸਾਰਾ ਨਾ ਕਾਰਨਰ ਜਿਹਾ ਸੈੱਟ ਹੋ ਗਿਆ ਆਹ ਵਾਲਾ। ਤੇ ਇਹ ਜਿਹੜਾ ਸਾਰਾ ਵਾਲਪੇਪਰ ਆ ਨਾ, ਇਹ ਸਾਰਾ ਲਾਹ ਦਾਂਗੇ, ਕਿਉਂਕਿ ਆਹ ਵੇਖੋ, ਆਹ ਵੇਖੋ, ਸਾਰਾ ਫਟਿਆ ਪਿਆ ਵਾ। ਆਹ ਵੇਖੋ, ਇਹਨੂੰ ਸਾਰਾ ਲਾਹ ਕੇ, ਰਗੜ ਕੇ ਤੇ ਇਹਨੂੰ ਸਾਰਾ ਆਪਾਂ ਚੇਂਜ ਕਰ ਦਾਂਗੇ। ਬਲੈਕ ਵਾ ਤੇ ਇਹਨੂੰ ਸਾਰਾ ਨਾ ਲਾਈਟ ਜਿਹਾ ਕਲਰ ਕਰ ਦਾਂਗੇ ਤਾਂ ਕਿ ਰੋਸ਼ਨੀ ਵੀ ਆਵੇ। ਤੇ ਸਾਰਾ ਨਾ ਸਫਾਈ ਵਗੈਰਾ ਹੋਣ ਵਾਲੀ ਆ ਇਹ ਸਾਰੀ। ਮੈਂ ਕਿਹਾ ਦੀਵਾਲੀ ਆਉਣ ਵਾਲੀ ਆ ਨਾ, ਇਸ ਕਰਕੇ ਥੋੜ੍ਹੀ ਜਿਹੀ ਸਫਾਈ ਜਿਹੜੀ ਉਹ ਕਰ ਲਾਂਗੇ। ਤੇ ਮੇਰਾ ਇਰਾਦਾ ਸੀ ਥੋੜ੍ਹਾ ਨਾ ਲਾਗੇ ਜਿਹੇ ਹੋ ਕੇ ਕਰਨ ਦੀ, ਕਿ ਦੀਵਾਲੀ ਦੇ ਨਾ ਨੇੜੇ ਜੇ ਮੈਂ ਕਰਾਂ, ਤੇ ਤਾਂ ਕਿ ਨਾ ਘਰ ਥੋੜ੍ਹਾ ਫਰੈਸ਼ ਫਰੈਸ਼ ਜਿਹਾ ਲੱਗੇ। ਤੇ ਮਿੱਟੀ ਘੱਟੀ ਤੇ ਬਹੁਤ ਜ਼ਿਆਦਾ ਵਾ, ਜਾਲਾ ਵਗੈਰਾ ਬਹੁਤ ਜ਼ਿਆਦਾ ਵਾ, ਤੇ ਥੋੜ੍ਹੀ ਜਿਹੀ ਲੁੱਕ ਵੀ ਚੇਂਜ ਕਰਾਂਗੇ ਘਰ ਦੀ, ਤੇ ਥੋੜ੍ਹਾ ਜਿਹਾ ਨਾ ਕਰਾਂਗੇ ਸੈੱਟ। ਦੀਵਾਲੀ ਦੇ ਲਾਗੇ ਹੀ ਸਫਾਈ ਵਗੈਰਾ ਸ਼ੁਰੂ ਕਰਾਂਗੇ। ਤੇ ਉਹ ਅਜੇ ਫੋਟੋ ਜਿਹੜੀ ਨਾ ਉੱਦਾਂ ਹੀ ਰੱਖੀ ਆ, ਆਹ ਵਾਲੀ, ਇਹ ਵਾਲੀ ਨਮਿਸ਼ ਦੀ, ਤੇ ਇਹਨੂੰ ਵੀ ਜਿਹੜਾ ਸਹੀ ਕਰਾਉਣਾ ਵਾ। ਵੇਖੋ, ਇਹਨੂੰ ਜਿਹੜਾ ਵਾ ਇੱਥੇ ਲਾਣਾ ਵਾ। ਮੇਰਾ ਤਾਂ ਇਹਨੂੰ ਨਾ ਇੱਥੇ ਹੈਂਗ ਕਰਕੇ ਤੇ ਇਹਨੂੰ ਇੱਥੇ ਲਗਾ ਦਾਂ, ਤੇ ਉਹ ਜਿਹੜਾ ਉਹਨੂੰ ਮਿਸਤਰੀ ਨੂੰ ਜਿਹੜਾ ਸੱਦ ਕੇ ਨਾ ਇੱਥੇ ਡਰਿਲ ਵਗੈਰਾ ਲਗਾ ਕੇ ਤੇ ਉਹ ਲਾਵਾਂਗੇ। ਇੱਧਰ ਵੇਖੋ, ਟਾਈਗਰ ਸੁੱਤਾ ਪਿਆ। ਟਾਈਗਰ, ਟਾਈਗਰ ਕੀ ਆ? ਟਾਈਗਰ ਦੀਆਂ ਅੱਖਾਂ ਵੇਖੋ। ਮੈਨੂੰ ਲੱਗ ਗਈ ਭੁੱਖ। ਕੁਛ ਚਾਵਲ ਪਏ, ਇਹਨਾਂ ਨੂੰ ਨਮਕੀਨ ਵਾਲੇ ਬਣਾਉਣੇ ਆ। ਤੜਕਾ ਲਾਉਣੀ ਇਹਨਾਂ ਨੂੰ ਜਲਦੀ ਜਲਦੀ, ਕਿਉਂਕਿ ਨਮਿਸ਼ ਦਾ ਟਾਈਮ ਹੋ ਰਿਹਾ ਟਿਊਸ਼ਨ ਦਾ। ਪਤਾ ਨਹੀਂ ਤੁਸੀਂ ਇੱਦਾਂ ਬਣਾਏ ਹੋਣਗੇ ਪਹਿਲਾਂ ਕਿ ਨਹੀਂ। ਚਾਵਲ ਜਿੰਨੇ ਵੀ ਦਿਨਾਂ ਦੇ ਪਏ ਹੋਣ, ਉਹਨੂੰ ਜਿਹੜਾ ਵਾ ਪਾਣੀ ਦੇ ਵਿੱਚ ਉਹ ਕਰ ਲੈਣਾ ਉਹਨੂੰ ਪਹਿਲਾਂ, ਤੇ ਉਹ ਨਾ ਐਨ ਕੱਲੇ ਕੱਲੇ ਹੋ ਜਾਣਗੇ। ਤੇ ਇੱਥੇ ਤੜਕਾ ਲਾਉਣੇ ਆ, ਬਿਲਕੁਲ ਸਿੰਪਲ ਤਰੀਕੇ ਨਾਲ ਮੈਂ ਤੜਕਾ ਲਾਉਂਗੀ। ਤੇ ਜਦੋਂ ਜ਼ਿਆਦਾ ਭੁੱਖ ਲੱਗੀ ਹੋਏ, ਉਦੋਂ ਕੁਛ ਵੀ ਜਿਹੜਾ ਉਹ ਚੰਗਾ ਲੱਗਦਾ ਵਾ, ਜੋ ਮਰਜ਼ੀ ਖਾ ਲਓ। ਤੇ ਇੱਧਰ ਮੈਂ ਕੜਾਹੀ ਰੱਖ ਲਈ ਆ, ਕਿਉਂਕਿ ਟਾਈਮ ਥੋੜ੍ਹਾ ਜਿਹਾ ਰਹਿ ਗਿਆ। ਨਮਿਸ਼ ਨੇ ਜਾਣਾ ਟਿਊਸ਼ਨ ਤੇ, ਉਹਨੂੰ ਛੱਡਣ ਜਾਣਾ। ਜੀਰੇ ਦਾ ਤੜਕਾ ਲਾਉਂਗੀ। ਟਮਾਟਰ ਹੈ ਨਹੀਂ ਮੇਰੇ ਕੋਲ, ਤੇ ਮੈਂ ਪਿਆਜ਼ ਹੀ ਸਿੰਪਲ ਪਾਉਂਗੀ ਤੇ ਮਸਾਲੇ ਪਾਉਂਗੀ।
ਪਾਣੀ ਗਰਮ ਹੋ ਜਾਏ ਨਾ, ਫਿਰ ਤੁਸੀਂ ਚਾਵਲ ਪਾ ਸਕਦੇ ਜੇ, ਐਨ ਕੱਲੇ ਕੱਲੇ ਹੋ ਜਾਣਗੇ। ਫਿਰ ਇਹਨੂੰ ਜਿੱਦਾਂ ਨਿਚੋੜਦੇ ਆ ਨਾ, ਉੱਦਾਂ ਤੁਸੀਂ ਨਿਚੋੜ ਸਕਦੇ ਜੇ। ਤੇ ਬਸ ਤੁਹਾਡੇ ਚਾਵਲ ਤਿਆਰ। ਇਹਦੀ ਲੁੱਕ ਤੇ ਕਰਾਂਗੇ ਫਾਈਨਲੀ ਬਹੁਤ ਜ਼ਿਆਦਾ ਚੇਂਜ। ਇੱਥੇ ਵੀ ਮੇਰਾ ਇਰਾਦਾ ਇੱਥੇ ਨਾ ਐਲ ਸ਼ੇਪ ਦੇ ਨਾਲ ਇੱਥੇ ਜਿਹੜਾ ਮੈਂ ਪਰਦਾ ਪਾ ਦਾਂ, ਇੱਥੇ ਐਲ ਸ਼ੇਪ ਨਾਲ ਵਧੀਆ ਲੱਗੂਗਾ, ਨਾਲੇ ਸਮਾਨ ਢੱਕਿਆ ਰਹੂਗਾ। ਤੇ ਇਹਨੂੰ ਵੀ ਥੋੜ੍ਹਾ ਜਿਹਾ ਕਲੀਨ ਕਰਾਂਗੇ, ਸਾਰਾ ਹੀ ਨੀਚੋਂ ਕਲੀਨ ਕਰ ਦੇਣਾ ਪੂਰਾ ਸਾਫ਼। ਤੇ ਪਹਿਲਾਂ ਨਾ ਸਾਡੀ ਵਾਸ਼ਿੰਗ ਮਸ਼ੀਨ ਖਰਾਬ ਹੋ ਗਈ, ਉਹਨੂੰ ਠੀਕ ਕਰਾਇਆ, ਫਿਰ ਏਸੀ ਖਰਾਬ ਹੋ ਗਿਆ, ਉਹਨੂੰ ਠੀਕ ਕਰਾਇਆ। ਹੁਣ ਫਿਲਟਰ ਖਰਾਬ ਹੋ ਗਿਆ, ਬਿਲਕੁਲ ਹੀ ਬੰਦ ਹੋ ਗਿਆ ਵਾ। ਤੇ ਇਹਨੂੰ ਵੀ ਚੇਂਜ ਕਰ ਦਾਂਗੇ ਹੁਣ, ਕਾਫੀ ਦੇਰ ਹੋ ਗਈ ਇਹਨੂੰ ਲੱਗਿਆ, ਇਹਨੇ ਬਹੁਤ ਸਾਥ ਦਿੱਤਾ ਵਾ, ਹੁਣ ਇਹਨੂੰ ਚੇਂਜ ਕਰ ਦਾਂਗੇ ਆਪਾਂ। ਫਰਿੱਜ ਵੀ ਨਹੀਂ ਚੱਲਣ ਡਈ, ਇੰਨੀ ਜ਼ਿਆਦਾ ਦਿੱਕਤ ਆਉਣ ਡਈ ਆ ਨਾ, ਮਤਲਬ ਆਟਾ ਗੁੰਨ ਕੇ ਰੱਖੀਦਾ ਵਾ, ਕੋਈ ਵੀ ਚੀਜ਼ ਹੋਏ, ਕੋਈ ਸਬਜ਼ੀ ਹੋਏ ਤੇ ਖਰਾਬ ਹੋ ਜਾਂਦੀ ਆ, ਕਿਉਂਕਿ ਗਰਮੀਆਂ 'ਚ ਤੁਹਾਨੂੰ ਪਤਾ ਬਹੁਤ ਜ਼ਿਆਦਾ ਵਾ, ਅਜੇ ਗਰਮੀ ਘੱਟ ਨਹੀਂ ਹੋਈ ਹੈਗੀ। ਤੇ ਅੱਜ ਸਵੇਰੇ ਮੌਸਮ ਥੋੜ੍ਹਾ ਜਿਹਾ ਸਹੀ ਹੋਇਆ ਹੈ, ਕਿਉਂਕਿ ਨਿੱਕੀ ਨਿੱਕੀ ਬਾਰਿਸ਼ ਪਈ ਸੀ ਤੇ ਬਾਅਦ ਚੋਂ ਫਿਰ ਧੁੱਪ ਨਿਕਲ ਆਈ। ਹੁਣ ਵੀ ਬਹੁਤ ਜ਼ਿਆਦਾ ਧੁੱਪ ਵਾ, ਬਹੁਤ ਜ਼ਿਆਦਾ ਗਰਮੀ ਆ। ਤੇ ਮੈਂ ਚਾਵਲ ਬਣਾ ਕੇ ਫਿਰ ਨਮਿਸ਼ ਨੂੰ ਛੱਡ ਆਉਂਦੀ ਆ ਟਿਊਸ਼ਨ ਤੇ, ਫਿਰ ਆਣ ਕੇ ਮਿਲਦੇ ਆ। ਚਾਵਲ ਆਹ ਵੇਖੋ, ਚਾਵਲ ਬਣ ਕੇ ਰੈਡੀ ਆ ਤੇ ਖਾਣੇ ਨਾਲ ਨਮਿਸ਼ ਨੂੰ ਖਵਾਉਣੀ ਆ। ਬੜੇ ਵਧੀਆ, ਬੜੇ ਸਵਾਦ ਬਣੇ ਆ। ਤੇ ਲਓ ਜੀ, ਮੈਂ ਛੱਡ ਕੇ ਨਾ ਨਮਿਸ਼ ਨੂੰ ਆ ਗਈ ਸੀ, ਮੈਂ ਫੋਨ ਹੀ ਵੇਖਣ ਡਈ, ਮੈਂ ਥੋੜ੍ਹੀ ਦੇਰ ਨਾ ਫੋਨ ਵੇਖਦੇ ਆ ਤੇ ਬਾਅਦ ਚੋਂ ਕੰਮ ਤੇ ਸਾਰੇ ਚਲੋ ਹੋ ਗਏ ਆ। ਤੇ ਇਹ ਸੀ ਆਪਣਾ ਜੀ ਵਲੌਗ। ਨਮਿਸ਼ ਕਹਿੰਦਾ ਹੁੰਦਾ, "ਮੰਮਾ, ਛੋਟਾ ਵਲੌਗ ਨਾ ਕਿਹਾ ਕਰੋ, ਵੱਡਾ ਵਲੌਗ ਕਿਹਾ ਕਰੋ।" ਮੈਂ ਕਿਹਾ ਇਦਾਂ ਆਦਤ ਜਿਹੀ ਪੈ ਗਈ ਆ ਤਦ ਕਰਕੇ, ਤੇ ਨਹੀਂ ਤੇ ਚਲੋ ਜੀ, ਇਹ ਸੀ ਆਪਣਾ ਵਲੌਗ ਅੱਜ ਦਾ। ਤੇ I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗਿਆ ਹੋਵੇ ਤੇ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਬਾਏ ਬਾਏ। ਮੈਨੂੰ ਇੱਕ ਟੈਨਸ਼ਨ ਹੋਰ ਰਹਿੰਦੀ ਹੈ ਕਿ ਪਤਾ ਨਹੀਂ ਨਾ ਮੇਰਾ ਕਿਹੜਾ ਵਲੌਗ ਹੋਣਾ ਇਦਾਂ ਦਾ ਜਿਹੜਾ ਵਾਇਰਲ ਹੋਊਗਾ, ਜਿੰਨਾ ਵਾਚ ਟਾਈਮ ਵੀ ਕੰਪਲੀਟ ਹੋ ਜਾਊਗਾ ਤੇ ਸਬਸਕ੍ਰਾਈਬਰ ਵੀ ਕੰਪਲੀਟ ਹੋ ਜਾਣਗੇ। ਮਤਲਬ ਵੀ ਕਾਫੀ ਦੇਰ ਹੋ ਗਈ ਆ ਹੁਣ, ਮਤਲਬ ਟਾਈਮ ਵੀ ਓਵਰ ਹੋਣ ਵਾਲਾ ਵਾ ਤੇ ਵਾਚ ਟਾਈਮ ਵੀ ਕੰਪਲੀਟ ਨਹੀਂ ਹੋਇਆ ਹੈਗਾ ਤੇ ਸਬਸਕ੍ਰਾਈਬਰ ਵੀ ਕੰਪਲੀਟ ਨਹੀਂ ਹੋਇਆ ਹੈਗੇ। ਪਲੀਜ਼ ਸਪੋਰਟ ਕਰਿਓ, ਪਲੀਜ਼, ਪਲੀਜ਼, ਪਲੀਜ਼ ਸਪੋਰਟ ਕਰਿਓ ਤਾਂ ਕਿ ਆਪਣਾ ਵਾਚ ਟਾਈਮ ਵੀ ਕੰਪਲੀਟ ਹੋ ਜਾਏ, ਸਬਸਕ੍ਰਾਈਬਰ ਵੀ ਕੰਪਲੀਟ ਹੋ ਜਾਣ। ਚਲੋ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ। Bye bye.